ਮਾਨ ਸਰਕਾਰ ਬਣਦਿਆਂ ਹੀ kuldeep singh dhaliwal ਨੂੰ ਪੰਜਾਬ ਦੀ ਕੈਬਨਿਟ ਦੇ ਵਿੱਚ ਮੰਤਰੀ ਦੇ ਅਹੁਦੇ ਨਾਲ ਸਨਮਾਨਿਆ ਗਿਆ, ਪਰ ਸਾਢੇ ਤਿੰਨ ਸਾਲ ਦੇ ਸਮੇਂ ਤੋਂ ਬਾਅਦ ਅਚਾਨਕ ਹੀ ਉਹਨਾਂ ਦੀ ਮੰਤਰੀ ਦੇ ਅਹੁਦੇ ਤੋਂ ਛੁੱਟੀ ਕਰ ਦਿੱਤੀ ਗਈ। ਭਾਵੇਂ ਕਿ dhaliwal ਨੂੰ ਹਟਾਏ ਜਾਣ ਦਾ ਸਿਆਸੀ ਭੇਤ ਬਣ ਗਿਆ ਹੈ, ਜਦੋਂ ਕਿ ਪਹਿਲਾਂ dhaliwal ਦੀ ਛੁੱਟੀ ਬਾਰੇ ਕੋਈ ਵੀ ਸਿਆਸੀ ਚਰਚਾ ਨਹੀਂ ਸੀ। ਸਿਆਸੀ ਹਲਕਿਆਂ 'ਚ dhaliwal ਨੂੰ ਕੈਬਨਿਟ ਤੋਂ ਲਾਂਭੇ ਕੀਤੇ ਜਾਣ ਨੂੰ ਅਸਹਿ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਹੈ, ਕਿਉਂਕਿ dhaliwal ਕੋਲ ਇਸ ਵੇਲੇ ਸਿਰਫ ਐਨ ਆਰ ਆਈ ਮੰਤਰਾਲਾ ਹੀ ਸੀ। ਜਾਣਕਾਰੀ ਅਨੁਸਾਰ ਖੁਦ kuldeep singh dhaliwal ਨੂੰ ਵੀ ਕਿਸੇ ਤਰ੍ਹਾਂ ਦਾ ਕਿਆਸ ਨਹੀਂ ਸੀ ਕਿ ਉਹਨਾਂ ਨੂੰ ਛੁੱਟੀ ਕੀਤੀ ਜਾ ਸਕਦੀ ਹੈ। kuldeep singh dhaliwal ਦੀ ਮੁੱਖ ਮੰਤਰੀ bhagwant mann ਨਾਲ ਉੱਨੀ ਸੌ ਬਾਨਵੇਂ ਤੋਂ ਨੇੜਤਾ ਚੱਲੀ ਆ ਰਹੀ ਹੈ ਅਤੇ dhaliwal ਨੇ bhagwant mann ਨਾਲ ਇਕੱਠੇ ਪੀਪਲਜ਼ ਪਾਰਟੀ ਆਫ ਪੰਜਾਬ ਵਿੱਚ ਵੀ ਕੰਮ ਕੀਤਾ ਹੈ। ਮੁੱਖ ਮੰਤਰੀ ਦੇ ਕੈਬਨਿਟ 'ਚ ਨੇੜਲੇ ਸਾਥੀਆਂ 'ਚੋਂ dhaliwal ਇੱਕ ਸੀ। ਪਹਿਲੇ ਪੜਾਅ 'ਚ dhaliwal ਤੋਂ ਖੇਤੀ ਮਹਿਕਮਾ ਅਤੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵਾਪਸ ਲੈ ਲਿਆ ਗਿਆ। dhaliwal ਦੋ ਹਜ਼ਾਰ ਚੌਦਾਂ ਤੋਂ ਹੀ ਆਪ ਨਾਲ ਜੁੜੇ ਹੋਏ ਨੇ। ਉਹਨਾਂ ਨੇ ਅਮਰੀਕਾ ਦੀ ਨਾਗਰਿਕਤਾ ਤਿਆਗ ਕੇ aam aadmi party ਦੀ ਟਿਕਟ ਤੇ ਚੋਣ ਲੜੀ। ਪਿਛਲੇ ਲੋਕ ਸਭਾ ਚੋਣ 'ਚ ਵੀ dhaliwal ਨੂੰ ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਬਣਾਇਆ ਸੀ, ਪਰ ਉਹ ਚੋਣ ਹਾਰ ਗਏ। ਜਦੋਂ dhaliwal ਪੰਚਾਇਤ ਮੰਤਰੀ ਸਨ ਤਾਂ ਉਹਨਾਂ ਨੇ ਕਰੀਬ ਗਿਆਰਾਂ ਹਜ਼ਾਰ ਏਕੜ ਪੰਚਾਇਤੀ ਜ਼ਮੀਨ ਨੂੰ ਨਜਾਇਜ਼ ਕਬਜ਼ੇ 'ਚੋਂ ਛੁਡਵਾਇਆ। ਪਤਾ ਲੱਗਿਆ ਕਿ ਮੁੱਖ ਮੰਤਰੀ bhagwant mann ਨੇ ਸਵੇਰ ਵਕਤ dhaliwal ਨੂੰ ਬੁਲਾਇਆ ਸੀ। ਮੁੱਖ ਮੰਤਰੀ ਨੇ dhaliwal ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇਣ ਦੀ ਗੱਲ ਆਖੀ ਅਤੇ ਨਾਲ ਹੀ ਅਸਤੀਫਾ ਵੀ ਮੰਗ ਲਿਆ। dhaliwal ਨੇ ਮੁੱਖ ਮੰਤਰੀ ਨੂੰ ਅਸਤੀਫਾ ਸੌਂਪ ਦਿੱਤਾ ਹੈ। dhaliwal ਸਿਆਸੀ ਸਮਝ ਰੱਖਦੇ ਨੇ ਅਤੇ ਉਹ ਵਿਦਿਆਰਥੀ ਜੀਵਨ ਵਿੱਚ ਵੀ ਖੱਬੇ ਪੱਖੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ। ਪੰਜਾਬ ਸਰਕਾਰ ਲਈ ਕਈ ਮੌਕਿਆਂ ਤੇ ਸੰਕਟ ਮੋਚਨ ਵੀ ਬਣਦੇ ਰਹੇ। ਜਿਮਨੀ ਚੋਣਾਂ 'ਚ ਵੀ ਉਹਨਾਂ ਨੇ ਆਪਣੇ ਬਿਹਤਰ ਕਾਰਗੁਜ਼ਾਰੀ ਦਿਖਾਈ। ਮੁੱਖ ਮੰਤਰੀ bhagwant mann ਦੇ ਭਰੋਸੇਯੋਗ ਮੰਨੇ ਜਾਂਦੇ ਨੇ। ਸਿਆਸੀ ਹਲਕਿਆਂ 'ਚ ਨਵੇਂ ਚਰਚੇ ਛਿੜੇ ਨੇ ਕਿ kuldeep singh dhaliwal ਨੇ ਆਪਣੇ ਆਪ ਨੂੰ ਪੰਜਾਬ ਦੇ ਪੁੱਤਰ ਵਜੋਂ ਪੇਸ਼ ਕੀਤਾ ਹੈ ਅਤੇ ਇਸ ਪੰਜਾਬੀਅਤ ਦੀ ਗੱਲ ਵਿੱਚ ਕਈ ਸਿਆਸੀ ਭੇਤ ਛੁਪੇ ਜਾਪਦੇ ਨੇ। dhaliwal ਨੇ ਇਹ ਵੀ ਕਿਹਾ ਕਿ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਲਈ ਉਹ ਹਮੇਸ਼ਾ ਹਾਜ਼ਰ ਰਹਿਣਗੇ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਵਾਰ-ਵਾਰ ਇੱਕੋ ਗੱਲ ਤੇ ਜ਼ੋਰ ਦਿੱਤਾ ਕਿ ਉਹ ਪੰਜਾਬ ਨੂੰ ਪਿੱਠ ਨਹੀਂ ਦਿਖਾਏਗਾ, ਉਹ ਪੰਜਾਬ ਲਈ ਆਖਰੀ ਦਮ ਤੱਕ ਲੜਦਾ ਰਹੇਗਾ, ਉਹ ਪੰਜਾਬੀ ਪੰਜਾਬ ਲਈ ਜੰਗ ਜਾਰੀ ਰੱਖੇਗਾ। ਉਹਨਾਂ ਕਿਹਾ ਕਿ ਉਸਨੇ ਕੇਜਰੀਵਾਲ ਦੇ ਕਹਿਣ ਤੇ ਅਮਰੀਕਾ ਦੀ ਨਾਗਰਿਕਤਾ ਛੱਡੀ ਸੀ। ਉਹਨਾਂ ਮੁੱਖ ਮੰਤਰੀ bhagwant mann ਦਾ ਧੰਨਵਾਦ ਕੀਤਾ ਅਤੇ ਹਮੇਸ਼ਾ ਪਾਰਟੀ ਦੇ ਵਫਾਦਾਰ ਸਿਪਾਹੀ ਵਜੋਂ ਕੰਮ ਕਰਨ ਦੀ ਗੱਲ ਆਖੀ ਹੈ। ਤਾਂ ਹੁਣ ਵੱਡਾ ਸਵਾਲ ਜ਼ਰੂਰ ਹੈ ਕਿ ਆਖਰ kuldeep singh dhaliwal ਦੀ ਛੁੱਟੀ ਕਿਉਂ ਕੀਤੀ ਗਈ, ਕਿਉਂਕਿ ਦੋ ਤਿੰਨ ਮੰਤਰਾਲੇ ਨੇ ਜਿਹੜੇ ਉਹ ਅਜੇ ਵੀ ਮੰਤਰੀ ਤੋਂ ਸੱਖਣੇ ਨੇ, ਪਰ kuldeep singh dhaliwal ਦੀ ਛੁੱਟੀ ਦਾ ਅਸਲ ਕਾਰਨ ਕੀ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਏਗਾ।